ਸਰਦਾਰ ਹਰਜੀਤ ਸਿੰਘ ਸੰਧੂ ਜਿੰਦਾਬਾਦ, ਹਰਜੀਤ ਸਿੰਘ ਸੰਧੂ ਜਿੰਦਾਬਾਦ।
ਆਮ ਆਦਮੀ ਪਾਰਟੀ ਮੁਰਦਾਬਾਦ, ਆਮ ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਮ ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਮ ਆਦਮੀ ਪਾਰਟੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਆਮ ਆਦਮੀ ਪਾਰਟੀ ਮੁਰਦਾਬਾਦ।
ਆਮ ਆਦਮੀ
ਨੇ ਆਪਣੀ ਸੂਝ-ਬੂਝ ਤੋਂ ਕੰਮ ਲੈਂਦਿਆਂ, ਮੇਰੇ ਕੋਲ ਯੋਗ ਸ਼ਬਦ ਨਹੀਂ ਕਿ ਜਿੱਦਾਂ ਪਰਸੋਂ ਦੇ ਰੋਜ਼ ਤੋਂ ਕਿ ਪੂਰੇ tarntaran ਸ਼ਹਿਰ ਨਿਵਾਸੀਆਂ ਦਾ ਵੀ ਮੈਂ ਧੰਨਵਾਦ ਕਰਦਾ ਕਿ ਜਿਹੜੇ ਪੂਰਾ ਸਹਿਯੋਗ ਦੇ ਰਹੇ ਨੇ ਇਸ ਨਗਰ ਕੌਂਸਲ ਦੀ ਇਲੈਕਸ਼ਨ ਦੇ ਵਿੱਚ, ਤੇ ਸੱਤਾਧਰ ਦੀ ਪਾਰਟੀ ਨੂੰ ਪੂਰਾ ਡਰ ਸਤਾਉਣ ਲੱਗ ਪਿਆ। ਤੇ ਅੱਜ ਪਹਿਲੋਂ ਦੋ ਦਿਨ ਰੱਜ ਕੇ ਇਹਨਾਂ ਬਦਮਾਸ਼ੀ ਕੀਤੀ। ਅਸੀਂ ਪੂਰੇ ਜ਼ੋਰ ਦੇ ਨਾਲ ਲੋਕਤੰਤਰ ਦੀ ਆਵਾਜ਼ ਨੂੰ ਬਾਹਰ ਰੱਖਣ ਵਾਸਤੇ ਪੱਚੀ ਦੇ ਪੱਚੀ ਨਾਮਜ਼ਦ ਜਿਹੜੇ ਦਾਖਲ ਕਰਵਾਏ। ਜਦੋਂ ਉੱਥੇ ਆਮ ਆਦਮੀ ਪਾਰਟੀ ਦੇ ਸੰਬੰਧਿਤ ਆਗੂਆਂ ਦਾ ਜ਼ੋਰ ਨਹੀਂ ਚੱਲਿਆ, ਤੇ ਅੱਜ ਤੁਸੀਂ ਆਪ ਦੇਖੋ ਕਿ ਇਲੈਕਸ਼ਨ ਕਮਿਸ਼ਨ ਦੀਆਂ ਗਾਈਡਲਾਈਨਾਂ ਦੇ ਅਨੁਸਾਰ ਅੱਜ ਦਾ ਦਿਨ ਸਿਕਿਉਰਿਟੀ ਵਾਸਤੇ ਹੁੰਦਾ ਜੀ, ਤੇ ਸਿਕਿਉਰਿਟੀ ਦੇ ਆਧਾਰ ਦੇ ਉੱਤੇ ਦੋ ਵਾਰੀ ਉਮੀਦਵਾਰ ਨੂੰ ਸੁਣਿਆ ਜਾਂਦਾ ਤੇ ਉਹਨੂੰ ਸੈਟੀਸਫਾਈਡ ਕੀਤਾ ਜਾਂਦਾ ਜੀ। ਤੇ ਜੇ ਇਹਨਾਂ ਉਮੀਦਵਾਰਾਂ ਨੂੰ ਸੁਣਨੀ ਨਹੀਂ ਆ ਤੇ ਚੁੱਪ ਕਰਕੇ ਲਿਸਟ ਬਾਹਰ ਲਾ ਦੇਣ, ਫਿਰ ਇਹਨਾਂ ਨੂੰ ਅੱਜ ਦਾ ਦਿਨ ਰੱਖਣ ਦੀ ਕੀ ਲੋੜ ਸੀ? ਤੇ ਤੁਹਾਡੇ ਸਾਹਮਣੇ ਆ ਪੂਰੇ ਸੱਤਾਧਰ ਦੇ ਬੰਦਿਆਂ ਨੇ ਪੂਰੀ ਰੱਜ ਕੇ ਬਦਮਾਸ਼ੀ ਕੀਤੀ, ਪੂਰਾ ਪ੍ਰਸ਼ਾਸਨ ਨੇ ਵੀ ਉਹਨਾਂ ਦਾ ਸਾਥ ਦਿੱਤਾ, ਪੂਰਾ ਮੂਕ ਦਰਸ਼ਨ ਹੋ ਕੇ ਉਹਨਾਂ ਵੱਲੋਂ ਕੋਈ ਕਸਰ ਨਹੀਂ ਸੀ ਹੈਗੀ ਕਿ ਜਿੰਨਾ ਵੀ ਸੱਤਾਧਰ ਦੇ ਆਦਮੀਆਂ ਨੂੰ ਜਿੰਨਾ ਵੀ ਪ੍ਰੈਜ਼ੈਂਟ ਕੀਤਾ ਜਾਵੇ ਅਸੀਂ ਓਨਾ ਵੀ ਕਰੀਏ। ਤਾਂ ਤੁਹਾਡੇ ਸਾਹਮਣੇ ਆ ਬਾਰਾਂ ਨੰਬਰ ਵਾਰਡ ਦੇ ਵਿੱਚ ਤੁਸੀਂ ਆਪ ਲਿਸਟ ਵੇਖ ਲਿਓ ਕਿ ਤੁਹਾਨੂੰ ਕੋਈ ਹੋਰ ਦੂਜਾ ਉਮੀਦਵਾਰ ਨਹੀਂ ਦਿਖੂਗਾ, ਸਿਰਫ ਇੱਕ ਹੀ ਸੱਤਾਧਰ ਪਾਰਟੀ ਦਾ ਉਮੀਦਵਾਰ ਦਿਖੂ।
ਕਿ ਫਾਈਲ ਕੰਪਲੀਟ ਨਹੀਂ ਸੀ ਇਹਨਾਂ ਦੀ ਜੇ ਫਾਈਲ ਕੰਪਲੀਟ ਨਹੀਂ ਸੀ।
ਫਾਈਲ ਪੂਰੀ ਪ੍ਰੋਪਰ ਕੰਪਲੀਟ ਸੀ ਸਿਕਿਉਰਿਟੀ ਦੇ।
ਉਹ ਕਹਿੰਦੇ ਵੀ ਫਾਈਲ ਰਿਪਲੇਸ ਕਰਨ ਦੀ ਕੋਸ਼ਿਸ਼ ਕਰਦੇ ਸੀ ਅੰਦਰ, ਵੀ ਤੁਸੀਂ ਫਾਈਲ ਰਿਪਲੇਸ ਕਰਨ ਦੀ ਕੋਸ਼ਿਸ਼।
ਕੋਈ ਵੇਖੋ ਜੀ, ਇਹ ਤਾਂ ਸੱਤਾਧਰ ਦੇ ਬੰਦਿਆਂ ਨੂੰ ਕੋਈ ਬਹਾਨਾ ਚਾਹੀਦਾ ਜੀ। ਉਮੀਦਵਾਰ ਸਵੇਰ ਤੋਂ ਹੀ ਹੁਣ ਤੱਕ ਖੜਾ ਕਿ ਉਹ ਬਾਰਾਂ ਨੰਬਰ ਦੇ ਉਮੀਦਵਾਰ ਨੂੰ ਅੰਦਰ ਹੀ ਨਹੀਂ ਨਿਕਲਣ ਦਿੱਤਾ ਜਾ ਰਿਹਾ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਟਾਈਮ ਤਿੰਨ ਵੱਜਣ ਤੇ ਬਾਅਦ ਚ ਅਸੀਂ ਲਿਸਟ ਜਿਹੜੀ ਆ ਉਹ ਪ੍ਰੋਪਰ ਦੱਸ ਦਈਏ ਕਿ ਆਹ ਕਾਗਜ਼ ਰਿਜੈਕਟ ਹੋ ਗਏ ਨੇ। ਤੇ ਮੈਂ ਤੇ ਇਹਨਾਂ ਨੂੰ ਬੇਨਤੀ ਕਰਦਾ ਫਿਰ ਅੱਜ ਦਾ ਦਿਨ ਰੱਖਣ ਦੀ ਕੋਈ ਲੋੜ ਨਹੀਂ ਸੀ, ਮਜੇ ਨਾਲ ਹੁਣੇ ਲਿਸਟ ਬਾਹਰ ਲਾਓ। ਕਿਉਂ ਤੁਸੀਂ ਲੋਕਾਂ ਨੂੰ ਵੀ ਜਿਹੜਾ ਪਰੇਸ਼ਾਨ ਕਰ ਰਹੇ ਹੋ? ਕਿਉਂਕਿ ਇਹਨਾਂ ਲੋਕਾਂ ਨੂੰ ਡਰ ਸਤਾ ਰਿਹਾ ਹੋਣਾ ਕਿ ਭਾਰਤੀ ਜਨਤਾ ਪਾਰਟੀ ਨੂੰ ਲੋਕ ਪਿਆਰ ਕਰ ਰਹੇ ਨੇ, ਕਿ ਜਿਹਦੇ ਮੋਢਿਆਂ 'ਚ ਜਾਨ ਹੁੰਦੀ ਉਹ ਕਦੀ ਨਹੀਂ ਇਸ ਚੱਕਰ 'ਚ ਪੈਂਦਾ। ਉਹ ਕਹਿੰਦਾ ਇਲੈਕਸ਼ਨ ਲੜੋ ਜੀ, ਕਿ ਜਿਹਨੂੰ ਲੋਕ ਚੁਣਨਗੇ ਕਿ ਅਸੀਂ ਉਹਨਾਂ ਨੂੰ ਸਿਰ ਮੱਥੇ ਜਿਹੜਾ ਮੰਨਾਂਗੇ। ਇੱਥੇ ਇਹਨਾਂ ਨੂੰ ਸੱਤਾਧਰ ਦੀ ਪਾਰਟੀ ਨੂੰ ਸਿਰਫ ਇਹੋ ਹੀ ਆ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜਿਹੜੇ ਆ ਉਹ ਕਾਗਜ਼ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰਾਂ ਦੇ ਰਿਜੈਕਟ ਕਰਾਏ ਜਾਣ, ਤੇ ਜੋ ਇਹ ਪਿਛਲੇ ਸਮੇਂ 'ਚ ਕਰਦੇ ਆ ਰਹੇ ਉਹ ਚੀਜ਼ ਹੁਣ ਕਰਨ ਦੇ ਚੱਕਰ
ਸਰ ਇਹ ਸਰ ਇਹ ਜਿਹੜੀ ਪ੍ਰੋਬਲਮ ਆ ਸਿਰਫ ਵਾਰਡ ਨੰਬਰ ਬਾਰਾਂ 'ਚ ਹੀ ਆ ਰਹੀ ਹੈ ਕਿ ਹੋਰ ਵੀ ਕਿਸੇ ਉਮੀਦਵਾਰ ਨੂੰ ਆ ਰਹੀ ਹੈ?
ਤੁਹਾਡੇ ਸਾਹਮਣੇ ਹੀ ਆ ਜੀ। ਬਹੁਤ ਕੁਝ ਹੋ ਰਿਹਾ ਜੀ ਅੰਦਰ, ਸਾਨੂੰ ਅੰਦਰ ਜਾਣ ਹੀ ਨਹੀਂ ਦਿੱਤਾ ਜਾ ਰਿਹਾ, ਸਾਡੇ ਉਮੀਦਵਾਰਾਂ ਦੀ ਗੱਲ ਹੀ ਨਹੀਂ ਸੁਣੀ ਜਾ ਰਹੀ ਜੀ।
ਬਾਰ-ਬਾਰ ਬਾਹਰ ਕੱਢ ਦਿੰਦੇ ਆ।
ਹੁਣ ਕੈਂਡੀਡੇਟਾਂ ਨੂੰ ਕੰਪਲੈਕਸ ਤੋਂ ਬਾਹਰ ਕੱਢ ਦਿੱਤਾ ਗਿਆ ਹੈ, ਪ੍ਰਸ਼ਾਸਨ ਦਾ ਕੀ ਰਵੱਈਆ?
ਬਾਰ-ਬਾਰ ਜਿਹੜਾ ਬਾਹਰ ਕੱਢ ਦਿੱਤਾ ਜਾਂਦਾ ਜੀ। ਤੁਹਾਡੇ ਸਾਹਮਣੇ ਪ੍ਰਸ਼ਾਸਨ ਪੂਰਾ ਪ੍ਰੈਸ਼ਰ ਹੇਠ ਹੈ। ਸੱਤਾਧਰ ਪਾਰਟੀ ਜੋ ਸੱਤਾਧਰ ਪਾਰਟੀ ਕਹਿ ਰਹੀ ਹੈ, ਪ੍ਰਸ਼ਾਸਨ ਪੂਰਾ ਉਹਨਾਂ ਦੀ ਗੱਲ ਸੁਣ ਰਿਹਾ, ਦੂਜੇ ਬੰਦੇ ਦੀ ਗੱਲ ਹੀ ਨਹੀਂ ਸੁਣਦਾ ਪਿਆ।
ਕਿ ਸ਼ਰੇਆਮ ਜਿਹੜਾ ਲੋਕਤੰਤਰ ਦਾ ਘਾਣ ਕਰਨ ਨੂੰ ਆਮ ਆਦਮੀ ਪਾਰਟੀ ਜਿਹੜੀ ਕਸਰ ਨਹੀਂ ਛੱਡਣ ਡਈ। ਜਿੱਥੇ ਲੋਕ ਕਹਿੰਦੇ ਸਾਨੂੰ ਮੌਕਾ ਦਿਓ, ਅਸੀਂ ਲੋਕਤੰਤਰ ਦੀ ਬਹਾਲੀ ਕਰਾਂਗੇ, ਤੁਹਾਡੇ ਸਾਹਮਣੇ ਹੀ ਹੈ ਜੀ।
ਪ੍ਰਧਾਨ ਜੀ, ਨਤੀਜਿਆਂ ਦਾ ਡਰ ਕਿਸ ਨੂੰ ਹੈ? ਬੀਜੇਪੀ ਨੂੰ, ਆਮ ਆਦਮੀ ਨੂੰ ਜਾਂ ਕਾਂਗਰਸ ਨੂੰ?
ਤੁਹਾਡੇ ਸਾਹਮਣੇ ਨਤੀਜਿਆਂ ਦਾ ਡਰ ਤੇ ਆਮ ਆਦਮੀ ਪਾਰਟੀ ਨੂੰ ਆ ਜੀ। ਇਸੇ ਕਰਕੇ ਬੁਖਲਾਹਟ ਚ ਆ ਕੇ ਉਹ ਸਾਡੇ ਉਮੀਦਵਾਰਾਂ ਨੂੰ ਸੁਣਿਆ ਹੀ ਨਹੀਂ ਜਾ ਰਿਹਾ ਰਿਟਰਨਿੰਗ ਅਫਸਰ ਵੱਲੋਂ। ਜੇ ਉਹਨਾਂ ਨੂੰ ਡਰ ਨਾ ਹੋਵੇ ਤੇ ਉਹ ਆਪ ਕਹਿਣ ਕਿ ਚਲੋ ਜੀ, ਤੁਸੀਂ ਜਿਹੜਾ ਵੀ ਪੱਖ ਹੈ ਇਹਨਾਂ ਦਾ, ਉਹਨਾਂ ਨੂੰ ਸੁਣਿਆ ਜਾਵੇ ਜੀ। ਉਹਨਾਂ ਨੂੰ ਡਰ ਆ ਕਿ ਜੇ ਵੋਟਾਂ ਪੈ ਗਈਆਂ ਤਾਂ ਸਾਡਾ ਜਿਹੜਾ ਹਾਲ ਆ ਉਹ ਦਿੱਲੀ ਵਾਲਾ ਹੋਣਾ। ਤੇ
ਤੁਸੀਂ ਆਪਣਾ ਮੁਕਾਬਲਾ ਕਿਹੜੀ ਪਾਰਟੀ ਨਾਲ ਸਮਝਦੇ?
ਭਾਰਤੀ ਜਨਤਾ ਪਾਰਟੀ ਦਾ ਕਿਸੇ ਨਾਲ ਕੋਈ ਮੁਕਾਬਲਾ ਨਹੀਂ। ਇਹ ਲੋਕਾਂ ਦੁਆਰਾ ਚੁਣੀ ਜਾਣ ਵਾਲੀ ਪਾਰਟੀ ਹੈ। ਅਸੀਂ ਲੋਕਤੰਤਰ ਦੀ ਬਹਾਲੀ ਨੂੰ ਲੈ ਕੇ ਕਿ ਹਰੇਕ ਉਮੀਦਵਾਰ ਨੂੰ ਹੱਕ ਹੈ, ਚਾਹੇ ਕਿਸੇ ਵੀ ਪਾਰਟੀ ਦਾ ਹੋਵੇ, ਹਰੇਕ ਉਮੀਦਵਾਰ ਨੂੰ ਹੱਕ ਆ ਕਿ ਉਹ ਆਪਣੇ ਨੋਮੀਨੇਸ਼ਨ ਪੇਪਰ ਭਰੇ ਤੇ ਲੋਕ ਜਿਹਨੂੰ ਵੀ ਚੰਗਾ ਸਮਝਣਗੇ, ਤੁਹਾਡੇ ਸਾਹਮਣੇ ਚੁਣ ਕੇ ਉਹ ਕਚਹਿਰੀ ਦੇ ਵਿੱਚ ਤੁਹਾਡੇ ਪੇਸ਼।
ਸਰ, ਵਿਰੋਧੀਆਂ ਦਾ ਕਹਿਣਾ ਹੈ ਕਿ ਬੀਜੇਪੀ ਦਾ ਪੰਜਾਬ ਦੇ ਵਿੱਚ ਕੋਈ ਵੀ ਆਧਾਰ ਨਹੀਂ ਹੈ।
ਤੁਹਾਡੇ ਸਾਹਮਣੇ ਜੀ ਇਹਨਾਂ ਸੱਤਾ ਧਰ ਦੇ ਲੋਕਾਂ ਨੂੰ ਕੌਣ ਸਮਝਾਵੇ? ਪੰਜ ਪੰਜ ਪਰਸੈਂਟ ਤੋਂ ਉੱਨੀ ਪਰਸੈਂਟ ਐਮਪੀ ਇਲੈਕਸ਼ਨ ਦੇ ਵਿੱਚ ਵੋਟ ਸ਼ੇਅਰ ਗਿਆ ਭਾਜਪਾ ਦਾ ਜੀ। ਤਾਂ ਤੁਹਾਡੇ ਸਾਹਮਣੇ ਆ, ਅੰਮ੍ਰਿਤਸਰ ਦੇ ਵਿੱਚ ਇਹਨਾਂ ਦੇ ਬਾਈ ਤੇਈ ਸਾਰੇ ਕੌਂਸਲਰ ਜਿੱਤੇ ਤੇ ਕੋਈ ਹਾਊਸ ਦੀ ਪ੍ਰਵਾਨਗੀ ਨਹੀਂ, ਧੱਕੇ ਦੇ ਨਾਲ ਉੱਥੇ ਇਹਨਾਂ ਨੇ ਮੇਅਰ ਬਣਾ ਦਿੱਤਾ। ਇਹ ਲੋਕ ਗੱਲਾਂ ਕਰਨਗੇ ਜੀ? ਜਿਹੜੇ ਆਮ ਆਦਮੀ ਪਾਰਟੀ ਵਾਲੇ ਹੋਈ ਇਸੇ ਕੰਮ ਤੇ ਗਏ, ਇਹਨਾਂ ਨੂੰ ਪਤਾ ਕਿ ਲੋਕਾਂ ਨੇ ਸਾਨੂੰ ਨਕਾਰ ਦਿੱਤਾ ਤੇ ਇਹ ਆਉਣ ਵਾਲੇ ਚੰਦ ਦਿਨਾਂ 'ਚ ਤੁਹਾਡੇ ਸਾਹਮਣੇ ਨਤੀਜੇ ਹੋ।
ਪਤਾ ਨਹੀਂ ਕਿਹੜੀ ਦਖਲਅੰਦਾਜ਼ੀ ਕਰਨ ਦਾ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਸਾਡੀ ਆਮ ਆਦਮੀ ਪਾਰਟੀ ਜਿਹੜੀ ਲੋਕਾਂ ਦੀ ਪਾਰਟੀ ਹੈ, ਤੁਹਾਨੂੰ ਪਤਾ ਕਿੰਨੀਆਂ ਨਾਮਜ਼ਦਗੀਆਂ ਹੋਈਆਂ, ਉਹ ਪੇਪਰ ਰਿਜੈਕਟ ਹੋਇਆ ਅਜੇ ਤੱਕ? ਇਹਨੂੰ ਕਰੋ ਭਾਜੀ ਗੱਲ ਸੁਣੋ, ਕਿੰਨੀਆਂ ਨਾਮਜ਼ਦਗੀਆਂ ਹੋਈਆਂ, ਕੋਈ ਕਿਸੇ ਨੂੰ ਫਾਈਲ ਪਾੜੀ ਹੋਵੇ ਕਿਸੇ ਦੀ, ਕਿਸੇ ਦਾ ਕੁਛ ਹੋਇਆ, ਕੋਈ ਗੱਲ ਨਹੀਂ ਆ।
ਹਾਂਜੀ ਹਾਂਜੀ।
ਇਹ ਹੁਣ ਜਾਣ ਕੇ ਧੱਕਾ ਕਰਕੇ ਫਾਈਲਾਂ ਜਿਹੜੀਆਂ ਜਿਨ੍ਹਾਂ ਦੇ ਵਿੱਚ ਪੇਪਰ ਕੱਲ ਘੱਟ ਸੀ, ਉਹ ਧੱਕੇ ਨਾਲ ਪੇਪਰ ਵਿੱਚ ਲਾਉਣੇ ਚਾਹੁੰਦੇ ਸੀ ਅੱਜ, ਕਿਉਂਕਿ ਸਾਡਾ ਕੋਈ ਐਮਐਲਏ ਇੱਥੇ ਮੌਜੂਦ ਨਹੀਂ ਸੀ, ਕੋਈ ਮੰਤਰੀ ਸਾਹਿਬ ਮੌਜੂਦ ਨਹੀਂ ਸੀ।
ਅੱਛਾ ਜੀ।
ਧੱਕੇ ਨਾਲ ਫਾਈਲਾਂ ਜਿਹੜੀਆਂ ਵਿੱਚ ਲਾਉਣ ਲਾਉਂਦੇ ਸੀ, ਪ੍ਰਸ਼ਾਸਨ ਨੇ ਉਸ ਗੱਲ ਤੋਂ ਮਨਾ ਕਰਤਾ ਵੀ ਜਿਹੜੇ ਕਾਗਜ਼ ਧੱਕੇ ਨਾਲ ਹੀ ਜਿਹੜੀਆਂ ਫਾਈਲਾਂ ਤੋਂ ਸਾਡੀਆਂ ਉਹ ਅਸੀਂ ਨਹੀਂ ਲਾਉਣ ਦੇਣੀਆਂ। ਦੁਬਾਰਾ ਉਹ ਫਾਈਲ ਕੱਢ ਕੇ ਨਵੀਂ ਫਾਈਲ ਵਿੱਚ ਸਬਮਿਟ ਕਰਨੀ ਚਾਹੁੰਦੇ ਸੀ, ਰਿਪਲੇਸ ਕਰਨੀ ਚਾਹੁੰਦੇ ਸੀ, ਤੇ ਉਹ ਪ੍ਰਸ਼ਾਸਨ ਨੇ ਨਹੀਂ ਕੀਤੀ।
ਰਿਪਲੇਸ ਕਰਨਾ ਜੋ
ਤੇ ਫਿਰ ਇਹਨਾਂ ਨੇ ਆਪਣੇ ਚਾਲੀ ਪੰਜਾਹ ਜਿਹੜੇ ਵਰਕਰ ਲਿਆ ਕੇ ਤੇ ਇੱਥੇ ਗੁੰਡਾਗਰਦੀ ਕੀਤੀ, ਦੱਬ ਕੇ ਨਾਅਰੇਬਾਜ਼ੀ, ਜੋ ਵੀ ਮੈਂ ਕਹਿ ਸਕਦਾ ਵੀ ਦਿੱਲੀ ਵਾਲੇ ਹੱਦ ਬੰਨੇ ਨਾਲ ਟਪਾ ਦਿੱਤੇ ਇੱਥੇ।
ਇਹ ਮਤਲਬ ਇਹ ਇਸ ਚੀਜ਼ ਦੀ ਬੁਖਲਾਹਟ ਲੱਗਦੀ।